ਪੰਜਾਬ ਤੇ ਗਠਜੋੜ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਦੱਸਿਆ ਯਾਰ ਉਹਦੀ ਕਿ ਉਮੀਦ ਨਾ ਜੀ ਨਾ ਇਹ ਛੱਡੋ ਯਾਰ ਭੰਡਾ ਨਾ ਕਾਹਦਾ ਗੱਲ ਇਹ ਹੁੰਦਾ ਇਹ ਗਠਜੋੜ ਉਹ ਐਮਐਲਏ ਆਪਣੀ ਸਰਕਾਰ ਦੇ ਉਲਟ ਕੁਐਸਚਨ ਕਰਦੇ ਆ ਉਹਦਾ ਤਾਂ ਜਵਾਬ ਨਹੀਂ ਹੁੰਦਾ ਵਿਰੋਧੀਆਂ ਦਾ ਜਵਾਬ ਇਹ ਕਿੱਥੋਂ ਦੇ ਦੇਣਗੇ ਇਹ ਸਰਕਾਰ ਦੇ ਹੱਥ 'ਤੇ ਕੁਝ ਵੀ ਨਹੀਂਗਾ ਜੇ ਉਹ ਇਮਾਨਦਾਰ ਆ ਅਸੀਂ ਤਾਂ ਜਦੀ ਜੇਲਾਂ ਚਲੇ ਜਾਂਦੇ ਫਿਰ ਕੇਜਰੀਵਲ ਭੱਜਦਾ ਕਿਉਂ ਆਈ ਈਡੀ ਤੋਂ ਅਗਲੀ ਵਾਰੀ ਇਹ ਨਾ ਦੀ ਆ ਆ ਜਿਹੜਾ ਫਾਈਨਾਂਸ ਮਿਨਿਸਟਰ ਆ ਇਹ ਸਾਰੇ ਪੈਸੇ ਇਕੱਠੇ ਕਰਕੇ ਆ ਜਿਹੜੇ ਸ਼ਰਾਬ ਪਾਲਿਸੀ ਬਣਾਈ ਆ ਹਰ ਬਾਰ ਬਦਲ ਦਿੰਦੇ ਆ ਉਹ ਸਾਰੇ ਦੇ ਸਾਰੇ ਪੈਸੇ ਆ ਜਿਹੜੇ ਉਹ ਦਿੱਲੀ ਦੇ ਕੇ ਆਉਂਦਾ ਤਾਂ ਉਹ ਰੇ ਪਾਲਸੀ ਪਾਸ ਹੁੰਦੀ ਆ ਜੋ ਕਦੇ ਸੁਣਿਆ ਨਹੀਂ ਕਦੇ ਦੇਖਿਆ ਨਹੀਂ ਸੀ ਉਹ ਨੰਗਾ ਨਾਂ ਚ ਜਿਹੜਾ ਕਰਪਸ਼ਨ ਦਾ ਹੋ ਰਿਹਾ ਲਾਅ ਐਂਡ ਆਰਡਰ ਪੂਰਾ ਹਾਲਾ ਸ਼ੂਟਆਊਟ ਹੋ ਰਿਹਾ ਸਪਾਰੀਆਂ ਲਈਆਂ ਜਾ ਰਹੀਆਂ ਸੌ ਸੌ ਮੋਬਾਈਲ ਅੰਦਰੋਂ ਲੱਭ ਰਿਹਾ ਏ ਕੋਈ ਹਾਲ ਹੀ ਨਹੀਂਗਾ ਕਿਸੇ ਮੰਤਰੀ ਦੀ ਪੁੱਛਣੀ ਕੋਈ ਐਮਐਲਏ ਦੀ ਪੁੱਛਣੀ ਜੋ ਅਫਸਰशाही ਆ ਉਹ ਲੁੱਟ ਖੁੱਟ ਕਸੁੱਟ ਕਰ ਰਹੀ ਆ ਤੇ ਸਾਰਾ ਪੈਸਾ ਜਿਹੜਾ ਉਹ ਦਿੱਲੀ ਪਹੁੰਚ ਰਿਹਾ ਉਹ ਤਾਂ ਚੁੰਡੀ ਹਜੇ ਮੈਂ ਇੱਕ ਦੀ ਵੱਡੀ ਆ ਤਾ ਇੰਨੀ ਲੱਗੀ ਅਜੇ ਤਾਂ ਕੱਪੜਿਆਂ ਤੋਂ ਬਾਹਰੋਂ ਬਾਰ-ਬਾਰ ਹੀ ਵੱਡੀ ਆ ਅਜੇ ਤਾਂ ਜਿਹਨੂੰ ਕਮੀਜ਼ ਪਰੇ ਕਰਕੇ ਚੁੰਡੀ ਵੱਡਾਂਗੇ ਫੇਰ ਦੇਖਿਓ ਇਹਨਾਂ ਦਾ ਹਾਲ ਕੀ ਹੈ ਲੱਗਦਾ ਨਹੀਂ ਬਾਹਰ ਚੱਲਣੀ ਆ ਬਹੁਤ ਕਮਜ਼ੋਰ ਲੱਤਾਂ ਨੇ ਜੀਆ ਜਰਮੰਦਰ ਸਾਹਿਬ ਨਸਤੇ ਤੋਂ ਵੀ ਜੋ ਸਵੇਰੇ ਪਹਿਲਾਂ ਅੱਜ ਵੀ ਉਹ ਲੰਮਰੀ ਬਸ ਤਰ੍ਹਾਂ ਕਾਫੀ ਗੱਲਾਂ ਉੱਠੀਆਂ ਸੀਗੀਆਂ ਅੱਜ ਨਸਤਕੋ ਕੀ ਕਿਵੇਂ ਦਾ ਮਸਤ ਹੈ ਦੇਖੋ ਇੱਕ ਸਭ ਤੋਂ ਪਹਿਲਾਂ ਤਾਂ ਇੱਕ ਪੰਜਾਬੀ ਇੱਕ ਸਿੱਖ ਹੋਣ ਦੇ ਪਰ ਆਪਣੇ ਤਾਂ ਸਾਰੇ ਗੁਰੂ ਚ ਗੁਰਬਾਣੀ ਚ ਇਹੀ ਲਿਖਿਆ Hindu Sikh Muslim Sai ਸਭ ਆਪਾਂ ਇੱਕ ਆ ਇਨਸਾਨੀਅਤ ਪਹਿਲਾਂ ਆ ਗੁਰੂ ਮਹਾਰਾਜ ਜੀ ਨੇ ਇਹੀ ਸਿਖਾਇਆ ਤੇ ਦੂਜੀ ਗੱਲ ਇਦੋਂ ਵੱਡਾ ਸਥਾਨ ਹਰੀਕ ਮੰਦਰ ਆਪਣੇ ਲਈ ਜਾਂ ਕਿਸੇ ਲਈ ਵੀ ਕੋਈ ਸਥਾਨ ਇਦੋਂ ਵੱਡਾ ਨਹੀਂਗਾ ਪਵਿੱਤਰ ਸਥਾਨ ਦੇਖ ਕੇ ਕਿੰਨੀ ਖੁਸ਼ੀ ਹੁੰਦੀ ਆ ਪਹਿਲਾਂ ਤਾਂ ਕਿਸ ਤਰੀਕੇ ਨਾਲ ਸਾਰੇ ਦੇਸ਼ ਦੇ ਕੋਨੇ-ਕੋਨੇ ਤੋਂ ਜਿਹਨੂੰ ਕੋਈ ਪੰਜਾਬੀ ਸਮਝ ਆਉਂਦੀ ਆ ਨਹੀਂ ਆਉਂਦੀ ਉਹ ਵੀ ਪੂਰਾ ਲੀਣਾ ਬਾਣੀ ਚ ਅੰਗਰੇਜ਼ ਗੋਰੇ ਉਹ ਵੀ ਦੇਖ ਕੇ ਹੈਰਾਨ ਨੇ ਵੀ ਕਿਸ ਤਰੀਕੇ ਨਾਲ ਉਰੇ ਸੇਵਾ ਹੋ ਰਹੀ ਆ ਸੇਵਾ ਭਾਵਨਾ ਨਾਲ ਨਾਲ ਕੋਈ ਸਫਾਈ ਕਰਨ ਲੱਗਿਆ ਹੋਇਆ ਕੋਈ ਲੰਗਰ ਦੀ ਸੇਵਾ ਕਰ ਰਿਹਾ ਕੋਈ ਜਲ ਦੀ ਸੇਵਾ ਕਰ ਰਿਹਾ ਕੋਈ ਮਤਲਬ ਆਪਣੇ ਗੁਟਕਾ ਸਾਫ ਹੱਥ ਚ ਨੇ ਤੇ ਉਹਨੂੰ ਇਹ ਪਤਾ ਹੀ ਨਹੀਂ ਵੀ ਉਹ ਕਿੱਥੇ ਕਿਸ ਡੁੱਬਿਆ ਹੋਇਆ ਬਾਣੀ ਚ ਤੇ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ ਤੇ ਮੈਂ ਸਮਝਦਾ ਇੱਥੇ ਆ ਕੇ ਨਾ ਕੋਈ ਪਾਰਟੀ ਆ ਨਾ ਕੋਈ ਕਿਸੇ ਵੱਖ ਧਰਮ ਦੀ ਗੱਲ ਆ ਇੱਥੇ ਤਾਂ ਸਭ ਇੱਕ ਉਹ ਲੋਕ ਬੜੇ ਹੀ ਮੈਂ ਸਮਝਦਾ ਉਹਨਾਂ ਦੀ ਸੋਚ ਪਤਾ ਨਹੀਂ ਕਿੈਸੀ ਹੈ ਜਿਹੜੇ ਲੋਕ ਵੰਡਣ ਦੀ ਕੋਸ਼ਿਸ਼ ਕਰਦੇ ਆ ਇਹ ਇਸੇ ਕਰਕੇ ਇਸ ਸਾਰੇ ਪਾਸਿਓਂ ਚਾਰੋਂ ਦਿਵਾਰ ਖੁੱਲੇ ਨੇ ਕੋਈ ਵੀ ਆਵੇ ਕੋਈ ਵੀ ਇੱਥੇ ਮੱਥਾ ਟੇਕ ਕੇ ਤੇ ਆਪਣੀਆਂ ਝੋਲੀਆਂ ਵਰਕੇ ਲੈ ਜਾਏ ਤੇ ਇਨਸਾਨ ਤਾਂ ਬਹੁਤ ਇੱਕ ਛੋਟੀ ਚੀਜ਼ ਤੇ ਜਦੋਂ ਵੀ ਉਹ ਗੁਰੂ ਘਰ ਆਉਂਦਾ ਤੇ ਮੰਗਣੀ ਆਉਂਦਾ ਤੇ ਮੇਰੇ ਵਰਗੇ ਸਿਆਸੀ ਲੋਕ ਨੇ ਜਿਹੜੇ ਕੋਈ ਮੰਨੇ ਨਾ ਮੰਨੇ ਆ ਗੁਰੂ ਮਹਾਰਾਜ ਦੇ ਆਪਾਂ ਇਸ ਵੇਲੇ ਮੱਥਾ ਟੇਕ ਕੇ ਆਏ ਆ ਸਾਰੇ ਹੀ ਤੁਸੀਂ ਇਹੀ ਮੰਗਦੇ ਇੱਥੇ ਖੜਕੇ ਵੀ ਵੀਰ ਪ੍ਰਮਾਤਮਾ ਵਾਹਿਗੁਰੂ ਗੁਰੂ ਮਹਾਰਾਜ ਜੀ ਸਾਡੇ ਪੰਜਾਬ ਨੂੰ ਖੁਸ਼ੀਆਂ ਭਰਿਆ ਰੰਗਲਾ ਪੰਜਾਬ ਬਣਾ ਕੇ ਰੱਖੋ ਸਾਡੇ ਪੰਜਾਬ ਆਪਸੀ ਭਾਈਚਾਰਕ ਸਾਂਝ ਆ ਜਿਹੜੀ ਉਹ ਬਣੀ ਰਹੇ ਤੇ ਇੱਥੇ ਇਹੀ ਦੁਆ ਹੈ ਵੀ ਸਾਰਿਆਂ ਨੂੰ ਆਉਣ ਵਾਲੀ ਪੀੜ੍ਹੀ ਆ ਜਿਨ੍ਹਾਂ 'ਚ ਬੜੀ ਨજર ਲੱਗੀ ਹੋਈ ਆ ਚਾਹੇ ਉਹ ਕੋਈ ਕਾਰਨ ਹੋਣ ਚਾਹੇ ਉਹ ਵਿਦੇਸ਼ਾਂ ਜਾਣ ਦੇ ਹੋਣ ਚਾਹੇ ਨਸ਼ੇ ਦੇ ਹੋਣ ਉਹਦੇ ਵਿੱਚੋਂ ਇਹਨਾਂ ਨੇ ਕੱਢਣਾ ਇਨਸਾਨ ਕੁਛ ਨਹੀਂ ਇਨਸਾਨ ਤਾਂ ਵੱਡੀਆਂ-ਵੱਡੀਆਂ ਗੱਲਾਂ ਜ਼ਰੂਰ ਕਰਦਾ ਰਹਿੰਦਾ ਪਰ ਇਹਨਾਂ ਦੇ ਮੂਰੇ ਜਿੰਨਾ ਰਜੋਈਆਂ ਬੇਨਤੀਆਂ ਅਰਦਾਸਾਂ ਕਰ ਲਾਂਗੇ ਉੰਨੀ ਛੇਤੀ ਜਿਹੜਾ ਉਹ ਭਲਾ ਹੋ ਕੋਈ ਨਾ ਕੋਈ ਕਮੀਆਂ ਕੋਈ ਕੋਈ ਗਲਤੀਆਂ ਸਾਤੋਂ ਰਹੀਆਂ ਏ ਜਿਹਦੇ ਕਰਕੇ ਅੱਜ ਕਈ ਕਸ਼ਟ ਅਸੀਂ ਭੋਗ ਰਹੇ ਆ ਪਰ ਇਹ ਇਹਨਾਂ ਨੇ ਇਸ ਚੀਜ਼ਾਂ ਦੂਰ ਕਰਨੀਆਂ ਨਕਸਬਾ ਚੋਣਾ ਨੇੜੇ ਨਹੀਂ ਉਸ ਤੋਂ ਪਹਿਲੇ ਤੁਸੀਂ ਅਸ਼ੀਰਵਾਦ ਵੀ ਲੈ ਆ ਸਕਦੇ ਬਿਲਕੁਲ ਇਹ ਗੱਲ ਤੁਹਾਡੀ ਠੀਕ ਆ ਹਰ ਦਾ ਆਪਣਾ-ਆਪਣਾ ਪੇਸ਼ਾ ਏ ਕੋਈ ਕੋਈ ਕਾਰੋਬਾਰ ਦੇ ਫੈਕਟਰੀਆਂ ਚਲਾਉਂਦਾ ਉਹ ਆਪਣੀ ਫੈਕਟਰੀ ਦੀ ਚੱਲਣ ਲਈ ਮੰਗ ਆਉਂਦਾ ਕੋਈ ਦੁਕਾਨਦਾਰ ਉਹ ਆਪਣੇ ਲਈ ਆਉਂਦਾ ਏ ਕਿਸੇ ਦੀ ਕੋਈ ਟਰਾਂਸਪੋਰਟ ਆ ਉਹਦੀ ਚੜਦੀ ਕਲਾ ਆਉਂਦੇ ਅਸੀਂ ਸਿਆਸੀ ਲੋਕ ਆ ਜਿੱਥੇ ਆਮ ਲੋਕਾਂ ਦਾ ਆਵਾਮ ਦਾ ਭਲਾ ਚਾਹੁੰਦੇ ਉੱਥੇ ਆਪਣੇ ਲਈ ਵੀ ਵੀ ਪਰ ਚੰਗੀ ਤਰ੍ਹਾਂ ਕਿਉਂਕਿ ਜਿਹੜੀਆਂ ਵੀ ਇਲੈਕਸ਼ਨਾਂ ਹੁੰਦੀਆਂ ਏ ਉਹ ਗੁਰੂ ਤੋਂ ਬਗੈਰ ਤਾਂ ਹੁੰਦੀਆਂ ਨਹੀਂ ਤੇ ਇਹਦੇ ਵਿੱਚ ਲੱਖਾਂ ਲੋਕ ਨੇ ਜਿਹੜੇ ਉਹ ਤੁਹਾਡੇ ਨਾਲ ਜੁੜਦੇ ਆ ਦਿੱਥੋਂ ਉਹ ਕਿਸੇ ਨੂੰ ਜੇ ਗਲਤਫਹਮੀ ਹੋਵੇ ਵੀ ਤੁਹਾਡੇ ਕਰਕੇ ਜੁੜਦੇ ਹੋ ਗਲਤ ਇਹ ਪਰਮਾਤਮਾ ਹੀ ਆ ਇਹ ਵਾਹਿਗੁਰੂ ਆ ਜੇ ਚੰਗੇ ਤੁਹਾਡੇ ਬਾਰੇ ਦਿਮਾਗ ਚ ਲੋਕਾਂ ਦੇ ਗੱਲ ਪਾਉਂਦਾ ਏ ਤੇ ਤੁਹਾਨੂੰ ਲੋਕ ਬਣਾ ਦਿੰਦੇ ਆ ਚੰਗੇ ਕੰਮ ਨੇ ਜਿਹੜੇ ਕਰਮ ਕੀਤੇ ਹੋਣਗੇ ਚੰਗੇ ਤਾਂ ਇਹ ਵਾਹਿਗੁਰੂ ਆਪ ਪੰਗ ਸੰਗ ਰਹਿ ਕੇ ਤੁਹਾਡੀ ਮਦਦ ਕਰਦਾ ਮੇਰੇ ਨਾਲ ਤਾਂ ਅੱਜ ਤੱਕ ਇਸੇ ਤਰੀਕੇ ਨਾਲ ਹੋਇਆ ਚਾਹੇ ਮੈਂ ਪਵਿੱਤਰ ਸਾਡਾ ਤਖਤ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ ਉੱਥੋਂ ਮੈਂਬਰ ਪਾਰਲੀਮੈਂਟ ਰਿਹਾ ਹਾਂ ਦੋ ਵਾਰ ਮੈਂ ਲੁਧਿਆਣੇ ਤੋਂ ਮੈਂਬਰ ਪਾਰਲੀਮੈਂਟ ਰਿਹਾ ਤੇ ਆ ਕੇ ਉਰੇਓ ਹੀ ਅਸ਼ੀਰਵਾਦ ਲੈ ਕੇ ਜਾਈਦਾ ਦਰਗਨਾ ਮੰਦਿਰ ਸਾਹਿਬ ਤੋਂ ਅਸ਼ੀਰਵਾਦ ਲੈ ਕੇ ਜਾਈਦਾ ਤੇ ਹਮੇਸ਼ਾ ਹੀ ਫਤਿਹ ਹੋਈ ਆ ਕਦੇ ਵੀ ਕੋਈ ਔਕੜ ਆ ਜਿਹੜੀ ਉਹ ਨਹੀਂ ਆਈ ਤੇ ਬਹੁਤ ਵਿਸ਼ਵਾਸ ਚਾਹੇ ਮੇਰੇ ਮਾਤਾ ਜੀ ਹੋਣ ਉਹਨਾਂ ਨੇ ਵੀ ਚਾਹੇ ਗੁਰੂ ਗ੍ਰੰਥ ਸਾਹਿਬ ਸਾਡੇ ਘਰਾਂ ਚਾਹੇ ਚੰਡੀਗੜਾ ਚਾਹੇ ਉਥੇ ਰੋਜ਼ ਗੁਰੂ ਮਹਾਰਾਜ ਦੇ ਮੂਰੇ ਸਾਰਾ ਪਰਿਵਾਰ ਅਸੀਂ ਮੱਥਾ ਟੇਕ ਕੇ ਨਤਮਸਤਕ ਹੋ ਕੇ ਤੇ ਹਰ ਵੇਲੇ ਬਾਣੀ ਆ ਜਿਹੜੀ ਉਹ ਚਲਦੀ ਰਹਿੰਦੀ ਆ ਲੜੀਵਰ ਪਾਰ ਸਾਡੇ ਘਰੇ ਹਮੇਸ਼ਾ ਚੱਲਦਾ ਰਹਿੰਦਾ ਤੇ ਗੁਰੂ ਨਾਲ ਜੁੜੇ ਹੋਏ ਗੁਰੂ ਦਾ ਬਹੁਤ ਕੁਝ ਕੋਈ ਕਮੀਆਂ ਨਹੀਂ ਛੱਡੀ ਗੁਰੂ ਨੇ ਕੋਈ ਮੈਂ ਸਮਝਦਾ ਕਦੇ ਵੀ ਮੁੱਖ ਮੰਤਰੀ ਲੈ ਕੇ ਮਿਨਿਸਟਰੀਆਂ ਤੋਂ ਲੈ ਕੇ ਐਮਪੀਸ਼ਿਪਾਂ ਲੈ ਕੇ ਕਦੇ ਕੋਈ ਗੁਰੂ ਮਹਾਰਾਜ ਨੇ ਕੋਈ ਕਮੀਆਂ ਨਹੀਂ ਛੱਡੀ ਇਹ ਇਹ ਸਭ ਇਹਨਾਂ ਦਾ ਏ ਤੇ ਇਥੋਂ ਹੀ ਬਖਸ਼ਿਸ਼ ਆ ਜਿਹੜੀ ਉਹ ਹੁੰਦੀ ਆ ਤੇ ਅੱਜ ਸਾਡੇ ਕੁਝ ਅਸੀਂ ਪਰਿਵਾਰ ਦੇ ਮੈਂਬਰ ਜਿਹੜੇ ਅੰਮ੍ਰਿਤਸਰ ਤੋਂ ਨੇ ਸਾਡੇ ਬਖਸ਼ੀ ਜੀ ਨੇ ਜੋਸ਼ੀ ਜੀ ਨੇ ਸਾਡੇ ਬਸੀ ਜੀ ਨੇ ਤੇ ਅਸੀਂ ਤਿੰਨ ਚਾਰ ਜਾਣੇ ਪਰਿਵਾਰ ਆਪਣੇ ਇਕੱਠੇ ਹੋ ਕੇ ਅੱਜ ਰਾਮ ਦੇ ਨਾਲ ਸਵੇਰ ਦੇ ਚੰਗਾ ਦੋ ਤਿੰਨ ਘੰਟੇ ਆ ਜਿਹੜੇ ਉਹ ਗੁਰੂ ਦੇ ਬਾਣੀ ਨਾਲ ਵਤੀਤ ਕੀਤੇ ਆ ਤੇ ਦੁਬਾਰਾ ਚਾਰਜ ਹੋ ਕੇ ਇੱਕ ਹੁੰਦਾ ਨਾ ਬੰਦਾ ਸ਼ੁੱਧ ਹੋ ਕੇ ਚਾਰਜ ਹੋ ਕੇ ਸੰਤੁਸ਼ਟੀ ਨਾਲ ਉਹ ਜਾਂਦਾ ਤੇ ਕੁਦਰਤੀ ਗੱਲ ਆ ਜੇ ਉਹਦੇ ਅੰਦਰ ਇੱਕ ਗੱਲ ਹੋਰ ਭਾਵਨਾ ਹੈ ਉਹਦੇ ਅੰਦਰ ਭੈ ਰਹਿਦਾ ਕੋਈ ਮਾੜੇ ਕੰਮ ਨਾ ਕਰੇ ਕੋਈ ਕ੍ਰਪਸ਼ਨ ਨਾ ਕਰੇ ਬੀਪਾ ਜੀ ਮੈਂ ਕੀ ਗੁਰਦੁਆਰਾ ਜਾ ਕੇ ਮੈਂ ਗੁਰੂ ਨੂੰ ਕੀ ਜਵਾਬ ਦਵਾਂਗਾ ਤੇ ਆਪਣੇ ਆਪ ਚੰਗੇ ਕੰਬਲ ਨੂੰ ਉਤੁਰਦਾ ਏ ਇਹ ਵੱਡੀ ਗੱਲ ਇਹ ਆ ਜੇ ਇਹਦੇ ਪਹੁੰਚ ਰਹੋਗੇ ਪਹੇਚ ਰਹੋਗੇ ਤਾਂ ਮੈਂ ਸਮਝਦਾ ਕੋਈ ਵੀ ਚੀਜ਼ ਗਲਤ ਤੁਤੋ ਹੋਈ ਨਹੀਂ ਸਕਦੀ ਤੇ ਨਾ ਤੁਸੀਂ ਮਾੜੀ ਚੀਜ਼ ਵੱਰ ਚੱਲੋਗੇ ਤੇ ਨਾ ਹੋਣ ਸਾਰੇ ਪੰਜਾਬ ਚ ਹੋਣ ਜਿੱਤਾਂ ਹਾਰਾਂ ਪਾਰਟੀਆਂ ਆਪਸ ਵਿੱਚ ਲੜਦੀਆਂ ਰਹਿੰਦੀਆਂ ਸਭ ਤੋਂ ਪਹਿਲਾਂ ਇਹ ਆ ਵੀ ਆਪਸ ਵਿੱਚ ਜਿਹੜਾ ਉਹ ਕੋਈ ਵੀ ਐਸੀ ਗੱਲ ਨਾ ਹੋਵੇ ਜਿਹਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਨਜ਼ੀਕ ਸਦਨ ਦੇ ਵਿੱਚ ਵੀ ਸੀਐਮ ਸਾਹਿਬ ਦੀ ਕਰ ਰਹੀਆਂ ਸੀਗਾ ਜਾਂ ਤਾਲਾ ਲੈ ਕੇ ਪਹੁੰਚੇ ਜਿਸ ਤਰੀਕੇ ਨਾਲ ਸ਼ਾਟਿੰਗ ਕਰਦੇ ਨਹੀਂ ਮੈਨੂੰ ਨਹੀਂ ਲੱਗਦਾ ਵੀ ਦੇਖੋ ਅਸੀਂ 10 ਸਾਲ ਮੈਂਬਰ ਪਾਰਲੀਮੈਂਟ ਵੀ ਰਹੇ ਆ ਮੈਂ ਉਹਨਾਂ ਤੋਂ 2009 ਚ ਆ ਗਿਆ ਸੀ ਉਹ 14 ਚ ਆਇਆ ਪਰ ਜੋ ਉਹਨਾਂ ਨੇ ਇਸ ਵਾਰ ਸਦਨ ਚ ਕੀਤਾ ਮੈਨੂੰ ਨਹੀਂ ਲੱਗਦਾ ਇਤਿਹਾਸ ਦੇ ਵਿੱਚ ਕਿਸੇ ਵੀ ਚੀਫ ਮਿਨਿਸਟਰ ਨੇ ਕੀਤਾ ਹੋਊਗਾ ਤੁਸੀਂ ਵੀ ਪ੍ਰਾਣੀਆਂ ਇਤਿਹਾਸ ਬਾਰੇ ਪੜ੍ਹ ਸਕਦੇ ਹੋ ਕਿ ਇੱਕ ਇੱਕ ਲਾਈਨ ਰਿਕਾਰਡਡ ਆ ਤੇ ਉਹ ਮੇਰੀਆਂ ਅੱਖਾਂ ਪਾਓ ਮੇਰੇ ਮੇਰੀਆਂ ਵੀਰੇ ਇਹ ਕੀ ਹੈ ਇਹ ਇਹ ਇਹਦੇ ਨਾਲ ਲੋਕਾਂ ਨੂੰ ਕੀ ਮਿਲਣਾ ਲੋਕਾਂ ਦਾ ਕੀ ਭਲਾ ਹੋਊਗਾ ਜੇ ਤੁਸੀਂ ਆਪੋਜੀਸ਼ਨ ਵਾਲਿਆਂ ਨੂੰ ਗਾਲ੍ਹਾਂ ਕੱਢ ਕੇ ਜਾਂ ਆਪੋਜੀਸ਼ਨ ਨੂੰ ਬਾਹਰ ਕੱਢ ਕੇ ਉਹਨਾਂ ਦਾ ਭਲਾ ਕੀ ਹੋਊਗਾ ਤੇ ਬਹੁਤ ਹੀ ਮੈਂ ਸਮਝਦਾ ਇੱਕ ਉਹੀ ਨਾਟਕੀ ਢੰਗ ਦਿਖਾਇਆ ਨਾਟਕ ਕਰਕੇ ਦਿਖਾਇਆ ਲੋਕ ਤਾਂ 1000 ਰੁਪਇਆ ਭਾਲ ਰਹੇ ਸੀ ਹਰੇਕ ਮਾਂ ਦਾ ਹਰ ਭੈਣ ਦਾ 25-25000 ਰੁਪਇਆ ਹੋਇਆ ਪਿਆ 2 ਸਾਲ ਦਾ ਤੇ ਫਾਈਨਾਂਸ ਮਿਨਿਸਟਰ ਨੇ ਕਿ ਅਗਲੇ ਸਾਲ ਦਵਾਂਗੇ ਹਰ ਘਰ ਚ 36 36000 ਰੁਪਇਆ ਜਦੋਂ ਵੀ ਇਹ ਆਉਣ ਹਰ ਮਾਂ ਭੈਣ ਇਹਨਾਂ ਤੋਂ ਪਹਿਲਾਂ ਆਪਣਾ ਉਹ 36000 ਦਾ ਹਿਸਾਬ ਮੰਗੇ 2500 ਰੁਪਇਆ ਗਰੰਟੀਆਂ ਦਿੱਤੀਆਂ ਸੀ ਇਹਨਾਂ ਨੇ ਕਿਹੜਾ ਕਿਤੇ ਉਂ ਕਿਹਾ ਸੀ ਮੈਨੀਫੈਸਟੋ ਗਰੰਟੀਆਂ ਦਿੱਤੀਆਂ ਸੀ ਤੇ ਜਦੋਂ ਉਹ ਗੱਲਾਂ ਹੁੰਦੀਆਂ ਇਹ ਲੋਕਾਂ ਦੀਆਂ ਫਿਰ ਉਹ ਡਿਵਰਟ ਕਰਨ ਨੂੰ ਤਮਾਸ਼ਾ ਕਰਦੇ ਆ ਪਰ ਇੱਕ ਗੱਲ ਨੂੰ ਚੰਗਾ ਏ ਆ ਮੈਂ ਗੁਰੂ ਘਰ ਖੜਾ ਏ ਗੁਰੂ ਘਰ ਨੇ ਉਹਨਾਂ ਨੂੰ ਬਣਾਇਆ ਉਹਨਾਂ ਦੇ ਜਿੰਨੇ ਵੀ ਨੇ ਪ੍ਰਮਾਤਮਾ ਦੀ ਮਿਹਰ ਨਾਲ ਉਹਨਾਂ ਦੇ ਸਾਰਿਆਂ ਦੇ ਖੁਸ਼ੀਆਂ ਵਿਆਹ ਹੋ ਗਏ ਇੱਕ ਦੋਈ ਗੱਲਾਂ ਹੋਣੀਆਂ ਹੁਣ ਖੁਸ਼ਖਬਰੀ ਆਜੂਗੀ ਮਾਰਚ ਚ सीएम साहब ਨੇ ਆਪ ਹੀ ਕਿਹਾ ਵੀ ਮੇਰੇ ਘਰੇ ਖੁਸ਼ੀਆਂ ਆਉਣ ਵਾਲੀਆਂ ਤੇ ਬਾਕੀ ਮੰਤਰੀ ਸੰਤਰੀ ਨੇ ਜਿਹੜੇ ਐਮ ਐਲ ਏ ਉਹਨਾਂ ਦੇ ਘਰੇ ਵੀ ਅੱਗੇ ਲੋੜੀਆਂ ਆ ਜਾਣਗੀਆਂ ਸਾਰੀ ਪੰਜਾਬ ਨੇ ਇਹ ਕੰਮ ਬੜਾ ਵਧੀਆ ਕੀਤਾ ਏ ਵੀ ਇਹਨਾਂ ਦੇ ਵਿਆਹ ਹੋਗੇ ਤੇ ਅੱਗੇ ਬੱਚੇ ਹੋ ਜਾਣਗੇ ਇਹੀ ਆਮ ਆਦਮੀ ਇਹੀ ਬਦਲਾਅ ਏ ਬਾਕੀ ਇਹਦੇ ਇਹਦੇ ਨਾਲ ਹੀ ਜਿਹੜਾ ਸਬਰ ਕਰਨਾ ਪੈਣਾ ਏ ਹੁਣ ਜਦੋਂ ਅਗਲੀਆਂ ਇਲੈਕਸ਼ਨ ਆਉਣਗੀਆਂ ਫਿਰ ਸੋਚਣਾ ਪਊਗਾ ਪਰ ਜਿਹੜਾ ਬਦਲਾਅ ਲਿਆਂਦਾ ਸੀ ਉਹ ਤਾਂ ਆਪਾਂ ਵਿਆਹਾਂ ਤੇ ਇਹਨਾਂ ਦੇ ਬੱਚਿਆਂ 'ਚ ਜਿਹੜਾ ਉਹ ਨਿਕਲ ਜਾਏ ਰਣੀ ਜੀ ਇੱਕ ਗੱਲ ਲੈ ਕੇ ਜਦੋਂ ਵੀ ਪੰਜਾਬ ਦੀ ਗੱਲ ਆ ਚੁੱਕਣਾ ਚਾਹੁੰਦਾ ਜਿਵੇਂ ਤੁਸੀਂ ਚੁੱਕੀ ਸੀ ਕਿ ਜੋ ਬਾਕੀ ਚੁੱਕਦੇ ਨੇ ਉਹਨਾਂ ਨੂੰ ਗ੍ਰਿਫਤਾਰੀ ਦਾ ਮੂੰਹ ਦੇਖਣਾ ਬਿਲਕੁਲ ਮੈਂ ਕਹਿੰਦਾ ਜੀ ਇਹ ਜਦੋਂ ਲੱਤਾਂ ਕੰਬਦੀਆਂ ਨਾ ਦੇਖੋ ਇੱਕ ਮੈਂ ਤਾਂ ਸਿਰਫ ਹਜੇ ਇੱਕ ਰਾਗਬ ਚੱਡੇ ਬਾਰੇ ਗੱਲ ਕੀਤੀ ਸੀ ਉਹ ਤੁਸੀਂ ਜਾਣਦੇ ਹੋ ਗੋਰਾ ਜੀ ਸਾਰੇ ਪਾਸੇ ਉਹਦੇ ਚ ਇੱਕ ਨਾ ਜਿਆ ਪਹਿਲਾਂ ਨਾ ਉਹ ਸਾਰਿਆਂ ਨੂੰ ਇੰਡਸਟਰੀ ਨੂੰ ਲੁੱਟ ਕੇ ਲੈ ਗਿਆ ਹੁਣ ਕਦੇ ਦੇਖਿਆ ਉਹ ਸਭ ਨੂੰ ਪਹਿਲਾਂ ਉਹਨੇ ਸ਼ੁਰੂਆਤ ਕੀਤੀ ਸੀ ਆ ਕੇ ਜਿੰਨੇ ਇੰਡਸਟ੍ਰੀਸਟ ਨੇ ਮੈਂ ਤੁਹਾਨੂੰ ਚੈਨਲਾਂ ਦੇ ਮੂਹਰੇ ਕਹਨਾ ਜਿੰਨੇ ਅੰਮ੍ਰਿਤਸਰ ਲੁਧਿਆਣਾ ਜਲੰਧਰ ਕਿਸੇ ਨੂੰ ਪੁੱਛ ਲਿਓ ਜਿਹੜਾ ਕਰੋੜ 2 ਕਰੋੜ ਰੁਪਈਆ ਦੇਣ ਵਾਲਾ 50 ਲੱਖ ਤੱਕ ਸਭ ਨੂੰ ਮਾਂਜ ਕੇ ਲੈ ਗਿਆ ਤੇ ਮੁੜ ਕੇ ਆਪਣੇ ਉਹਨੇ ਵੀ ਵਿਆਹ ਕਰਾਇਆ ਆਪਣੇ ਹੁਣ ਮੁੜ ਕੇ ਕਿਤੇ ਉਹ ਹੀਰੋਇਨ ਨਾਲ ਜਾਂ ਬੰਬੇ ਰਹਿੰਦਾ ਏ ਜਾਂ ਕਿਤੇ ਲੰਡਨ ਰਹਿੰਦਾ ਏ ਤੇ ਉਹਦਾ ਕੋਈ ਥਾਂ ਟਿਕਾਣਾ ਨਹੀਂਗਾ ਉਹ ਤਾਂ ਚੁੰਡੀ ਹਜੇ ਮੈਂ ਇੱਕ ਦੀ ਵੱਡੀ ਆ ਤਾਂ ਇੰਨੀ ਲੱਗੀ ਹਜੇ ਤਾਂ ਕੱਪੜਿਆਂ ਤੋਂ ਬਾਹਰੋਂ ਬਾਰ-ਬਾਰ ਹੀ ਵੱਡੀ ਆ ਇਹ ਤਾਂ ਜਿੰਨੂੰ ਕਮੀਜ਼ ਪਰੇ ਕਰਕੇ ਚੁੰਡੀ ਵੱਡਾਂਗੇ ਫੇਰ ਦੇਖਿਓ ਇਹਨਾਂ ਦਾ ਹਾਲ ਕੀ ਆ ਲੱਤਾਂ ਨਹੀਂ ਭਾਰ ਚੱਲਣੀਆਂ ਬਹੁਤ ਕਮਜ਼ੋਰ ਲੱਤਾਂ ਨੇ ਜਿਵੇਂ ਦਾਵਾ ਕਰਦੇ ਨਾ ਅਖਰੀ ਸਵਾਲ ਕੀ 13 ਦੇ 13 ਸੇਟਾ ਹਿੱਸੇ ਵੰਡ ਗਏ ਪੰਜਾਬੀ ਫੇਰ ਸਾਨੂੰ ਲੈ ਕੇ ਆ ਇੱਕ ਗੱਲ ਇਹ ਆ ਇਹ ਕਹਿੰਦਾ ਸੀ ਨਾ ਡਲਾ ਤੋਂ ਡਲਾ ਹੁੰਦਾ ਹੈ ਇਹ ਜੀ ਗੱਲ ਕਰਦਾ ਸੀ ਨਾ ਉਹ ਇਸਤੇਮਾਲ ਅੱਜ ਤੱਕ ਕਿਸੇ ਦੇ ਤਾਂ ਹੋਇਆ ਨਹੀਂ ਇਹ ਹੁਣ ਪਤਾ ਲੱਗੂਗਾ ਵੀ ਇਹਨਾਂ ਦਾ ਬਣਦਾ ਕੀ ਆ 13 ਦੀਆਂ 13 ਦੀ ਗੱਲ ਕਰਦੇ ਆ 13 13 ਹਲਕਿਆਂ ਚ ਜਾ ਕੇ ਦਿਹਾਉਣ ਥੋੜੇ ਤਾਂ ਤੁਹਾਨੂੰ ਤਾਂ ਪਤਾ ਹੀ ਆ ਤੁਹਾਡੇ ਐਮਐਲਏ ਨੇ ਜਿਹੜੇ ਮੈਂ ਉਹਨਾਂ ਨੂੰ ਹਮੇਸ਼ਾ ਸੁਣਦਾ ਮੈਂ ਨਾ ਨਹੀਂ ਲੈਣਾ ਚਾਹੁੰਦਾ ਉਹ ਐਮਐਲਏ ਆਪਣੀ ਸਰਕਾਰ ਦੇ ਉਲਟ ਕੁਐਸਚਨ ਕਰਦੇ ਆ ਉਹਦਾ ਤਾਂ ਜਵਾਬ ਨਹੀਂ ਹੁੰਦਾ ਵਿਰੋਧੀਆਂ ਦਾ ਜਵਾਬ ਇਹ ਕਿੱਥੋਂ ਦੇ ਦੇਣਗੇ ਇਸ ਕਰਕੇ ਲਾਅ ਐਂਡ ਆਰਡਰ ਬੁਰਾ ਹਾਲਾ ਸ਼ੂਟਆਊਟ ਹੋ ਰਹੇ ਆ ਸਪਾਰੀਆਂ ਲਈਆਂ ਜਾ ਰਹੀਆਂ 100-100 ਮੋਬਾਈਲ ਅੰਦਰੋਂ ਲੱਭ ਰਿਹਾ ਏ ਕੋਈ ਹਾਲ ਹੀ ਨਹੀਂਗਾ ਕਿਸੇ ਮੰਤਰੀ ਦੀ ਪੁੱਛਣੀ ਕੋਈ ਐਮਐਲਏ ਦੀ ਪੁੱਛਣੀ ਜੋ ਅਫਸਰशाही ਆ ਉਹ ਲੁੱਟ ਖੁੱਟ ਕਸੁੱਟ ਕਰ ਰਹੀ ਆ ਤੇ ਸਾਰਾ ਪੈਸਾ ਜਿਹੜਾ ਉਹ ਦਿੱਲੀ ਪਹੁੰਚ ਰਿਹਾ ਏ ਇਦੇ ਹੱਥ ਤੱਕ ਕੁਝ ਵੀ ਨਹੀਂਗਾ ਇਹ ਸਰਕਾਰ ਦੇ ਹੱਥ ਤੱਕ ਕੁਝ ਵੀ ਨਹੀਂਗਾ ਜੇ ਉਹ ਇਮਾਨਦਾਰ ਆ ਅਸੀਂ ਤਾਂ ਜਦੀ ਜੇਲਾਂ ਚਲੇ ਜਾਂਦੇ ਫਿਰ ਕੇਜਰੀਵਲ ਭੱਜਦਾ ਕਿਉਂ ਆਈ ਈਡੀ ਤੋਂ ਅਗਲੀ ਵਾਰੀ ਇਹ ਨਾ ਦੀ ਆ ਆ ਜਿਹੜਾ ਫਾਈਨਾਂਸ ਮਿਨਿਸਟਰ ਆ ਇਹ ਸਾਰੇ ਪੈਸੇ ਇਕੱਠੇ ਕਰਕੇ ਆ ਜਿਹੜੇ ਸ਼ਰਾਬ ਪਾਲਿਸੀ ਬਣਾਈ ਆ ਹਰ ਬਾਰ ਬਦਲ ਦਿੰਦੇ ਆ ਉਹ ਸਾਰੇ ਦੇ ਸਾਰੇ ਪੈਸੇ ਆ ਜਿਹੜੇ ਉਹ ਦਿੱਲੀ ਦੇ ਕੇ ਆਉਂਦਾ ਤਾਂ ਉਹ ਰੇ ਪਾਲਿਸੀ ਪਾਸ ਹੁੰਦੀ ਆ ਇਸ ਕਰਕੇ ਇਹ ਤਾਂ ਜਮਾ ਹੀ ਇਸ ਵਾਰ ਜੋ ਕਦੇ ਸੁਣਿਆ ਨਹੀਂ ਸੀ ਕਦੇ ਦੇਖਿਆ ਨਹੀਂ ਸੀ ਉਹ ਨੰਗਾ ਨਾਂ ਚ ਜਿਹੜਾ ਕਰਪਸ਼ਨ ਦਾ ਹੋ ਰਿਹਾ ਠੀਕ ਹੈ ਕਿ ਬਜੇਪੀ ਵੱਲੋਂ ਹੈ 400 ਸੀਟਾਂ ਦਾ ਜਿਹੜਾ ਦਾਵਾ ਕੀਤਾ ਜਾ ਰਿਹਾ ਕਾਂਗਰਸ ਵੱਲੋਂ ਦੇਖੋ ਅਸੀਂ ਦਾਅਵੇ ਨਹੀਂ ਕਰਦੇ ਦਾਅਵੇ ਕਰਨ ਚ ਤਾਂ ਕੀ ਕੀ ਲੱਗਦਾ ਹੈ ਕਹਿ ਦਿਓ ਪਰ ਇਸ ਵੇਲੇ ਜਿਹੜੇ ਸਾਡਾ ਇੰਡੀਆ ਅਲਾਈਅንስ ਬਣਿਆ ਹੈ ਕਈ ਜਗ੍ਹਾ ਚੰਗੀ ਤਰ੍ਹਾਂ ਉਹ ਪਰਫਾਰਮ ਕਰ ਰਿਹਾ ਹੈ ਤੇ ਮੈਨੂੰ ਉਮੀਦ ਆ ਵੀ ਅਸੀਂ ਪਿਛਲੀ ਵਾਰ ਨਾਲੋਂ ਬੜਾ ਵਧੀਆ ਜਿਹੜਾ ਪਰਫਾਰਮ ਕਰਾਂਗੇ ਅੱਗੇ ਨਾਲੋਂ ਸਾਡੀ ਟੈਲੀ ਹੈ ਜਿਹੜੀ ਸੀਟਾਂ ਦੀ ਉਹ ਵਧੇਗੀ ਜੇ ਮੈਂ ਐਵੇਂ 400 ਦੀ ਗੱਲ ਕਰਾਂ 500 ਦੀ ਗੱਲ ਕਰਾਂ ਉਹ ਬੀਮਾ ਨਾ ਇੱਕ ਜਿਹੜਾ ਪੰਜਾਬ ਚ ਗੱਠਜੋੜ ਆਵਾਜ਼ ਦੀ ਪਾਰਟੀ ਦਾ ਤੇ ਕਾਂਗਰਸ ਦਾ ਦੱਸਿਆ ਯਾਰ ਉਹਦੀ ਕੋਈ ਉਮੀਦ ਨਾ ਜੀ ਨਾ ਇਹ ਛੱਡੋ ਯਾਰ ਭੰਡਾ ਨਾ ਕਹਦਾ ਇਹ ਹੁੰਦਾ ਇਹ ਗੱਠਜੋੜ